ਅੱਛਾ, ਬਹੁਤੇ ਲੋਕ ਕਹਿੰਦੇ ਮੋਬਾਈਲ ਤੋਂ ਪਾਠ ਕਰੀਦਾ। ਮੋਬਾਈਲ ਤੋਂ ਪਾਠ ਕਰਨਾ ਮਾੜਾ ਨਹੀਂ, ਜੇ ਤੁਸੀਂ ਸਫ਼ਰ ਵਿੱਚ ਹੋ ਜ਼ਰੂਰ ਕਰੋ, ਪਰ ਘਰ ਵਿੱਚੋਂ ਤਾਂ ਮੋਬਾਈਲ ਤੋਂ ਪਾਠ ਨਹੀਂ ਕਰਨਾ ਚਾਹੀਦਾ। ਪਤਾ ਕਿਉਂ? ਗੁਟਕੇ ਤੋਂ ਪਾਠ ਕਰੋਗੇ, ਸਤਿਕਾਰ ਹੋਏਗਾ, ਸ਼ੋਭਾ ਹੋਏਗੀ, ਹੱਥ ਧੋ ਕੇ ਗੁਟਕਾ ਚੱਕੋਗੇ, ਮੱਥਾ ਟੇਕੋਗੇ, ਤੁਹਾਡੀ ਸ਼ਰਧਾ ਬਣੇਗੀ। ਮੋਬਾਈਲ ਤੋਂ ਪਾਠ ਕਰਦੇ ਹੋ, ਕੋਈ ਮੋਬਾਈਲ ਨੂੰ ਮੱਥਾ ਟੇਕਦਾ ਦੇਖਿਆ? ਸਗੋਂ ਦੋ ਕੰਮ ਚੱਲਦੇ ਨੇ, ਨਾਲੇ ਇੱਧਰ ਪੌੜੀ ਆ ਜਾਂਦੀ ਹੈ, ਅਸੰਖ ਜਪ ਅਸੰਖ ਭਾਉ, ਨਾਲੇ WhatsApp, ਅਸੰਖ ਪੂਜਾ ਅਸੰਖ ਤਪ ਤਪ, ਉਹਦਾ ਵੀ ਮੈਸੇਜ ਪੜ੍ਹ ਲਿਆ ਉਹਨੇ ਕੀ ਲਿਖਿਆ, ਇੰਡੀਆ 'ਚ ਕੀ ਹੋਇਆ ਉਹ ਵੀ ਪੜ੍ਹ ਲਿਆ, ਨਾਲੇ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ, ਹੋ ਗਿਆ ਪਾਠ। ਇੱਦਾਂ ਨਹੀਂ ਹੁੰਦਾ। ਉਹਦਾ ਅਸਰ ਤਾਂ ਹੋਣਾ, ਦੂਜੀਆਂ ਚੀਜ਼ਾਂ ਕੱਟ ਆਫ ਕਰਨੀਆਂ ਪੈਂਦੀਆਂ ਨੇ। ਕੁਝ ਚਿਰਾਂ ਲਈ ਚੁੱਪ ਕਰ, ਦੁਨਿਆਵੀ ਗੱਲਾਂ ਛੱਡ, ਬੋਲਣਾ ਬੰਦ ਕਰ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਸਾਧ ਸੰਗਤ, ਇਹ ਪਰਹੇਜ਼ ਰੱਖਣੇ ਪੈਂਦੇ ਨੇ। ਘੱਟ ਬੋਲਣਾ, ਕੌੜਾ ਨਹੀਂ ਬੋਲਣਾ, ਝੂਠ ਨਹੀਂ ਬੋਲਣਾ, ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਇਹ ਪਰਹੇਜ਼ ਹੈ ਆ ਜੀਭ ਦੇ।